Ludhiana Akalgarh Markit में हरदीप सिंह हैप्पी की देखरेख में A C P traffic Gurdev Singh को जो इस महामारी के दौरान उन्होंने ड्यूटी की है, उसके लिए मार्केट के सभी दुकानदारों ने उन्हें सम्मानित किया और मार्केट में जो भी ट्रैफिक को लेकर जो मुश्किलें आ रही हैं, उससे अवगत कराया गया। ACP Gurdev Singh ने मार्केट को आश्वासन देते हुए कहा कि ट्रैफिक को लेकर मार्केट में जो भी दिक्कतें आ रही हैं, उनका जल्द ही समाधान किया जाएगा।
ਅ, ਜਿਵੇਂ ਕਿ ਤੁਸੀਂ ਭਲੀ ਭਾਂਤ ਜਾਣਦੇ ਹੀ ਹੋ ਕਿ ਕਰੋਨਾ ਵਾਇਰਸ ਨੂੰ ਲਾ ਕੇ ਪਿਛਲੀ ਬਾਈ ਮਾਰਚ ਤੋਂ ਜਦੋਂ ਜਨਤਕ ਕਰਫਿਊ ਤੋਂ ਬਾਅਦ ਲੋਕਡਾਊਨ ਜਿਹੜਾ ਚੱਲਿਆ, Punjab ਪੁਲਿਸ ਨੇ ਸਾਡੇ ਮਾਨਯੋਗ ਡੀਜੀਪੀ Punjab ਸ਼੍ਰੀ ਦਿਨਕਰ ਗੁਪਤਾ ਜੀ ਦੀ ਅਗਵਾਈ ਹੇਠ, ਸਾਡੇ Ludhiana ਸ਼ਹਿਰ ਦੇ ਕਮਿਸ਼ਨਰ ਆਫ ਪੁਲਿਸ ਸ਼੍ਰੀ ਰਕੇਸ਼ ਅਗਰਵਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਨਾਲ, ਉਹਨਾਂ ਦੀ ਯੋਗ ਅਗਵਾਈ ਹੇਠ ਅਸੀਂ ਡਿਊਟੀਆਂ ਕੀਤੀਆਂ। ਅਤੇ ਅੱਜ ਉਸ ਡਿਊਟੀਆਂ ਦੇ ਸੰਬੰਧ ਵਿੱਚ ਜਿਹੜੀਆਂ ਅਸੀਂ ਕੀਤੀਆਂ, ਤਾਂ ਸਾਨੂੰ ਅੱਜ ਸਾਡੇ ਇੱਥੇ ਮੇਰੇ ਦੋਸਤ ਹੈਪੀ ਜੀ ਅਤੇ ਇਹਨਾਂ ਦੀ ਸਾਰੀ ਮਾਰਕੀਟ ਅਕਾਲਗੜ੍ਹ ਐਸੋਸੀਏਸ਼ਨ ਨੇ ਅੱਜ ਮੈਨੂੰ ਬੁਲਾ ਕੇ ਇੱਥੇ ਮਾਣ ਸਤਿਕਾਰ ਦਿੱਤਾ। ਅਤੇ ਇਹ ਮਾਣ ਸਤਿਕਾਰ ਨਾਲ ਜਿੱਥੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਉੱਥੇ ਨਾਲ ਹੀ ਸਾਡਾ ਜਿਹੜਾ ਫਰਜ਼ ਹੈ, ਸਾਡੀ ਡਿਊਟੀ ਹੈ, ਉਹ ਵੀ ਹੋਰ ਵੱਧ ਜਾਂਦੀ ਹੈ ਕਿ ਜਿਹੜੀ ਭਾਵਨਾ ਨਾਲ, ਜਿਹੜੀ ਸੋਚ ਨਾਲ ਸਾਨੂੰ ਇੱਥੇ ਬੁਲਾ ਕੇ ਸਤਿਕਾਰ ਦਿੱਤਾ ਜਾ ਰਿਹਾ, ਅਸੀਂ ਅੱਗੇ ਤੋਂ ਵੀ ਇਹ ਜਿਹੜੀ ਡਿਊਟੀ ਹੈ ਇਹ ਹੋਰ ਤਨਦੇਹੀ ਨਾਲ ਕਰੀਏ, ਹੋਰ ਸਖਤ ਮਿਹਨਤ ਨਾਲ ਕਰੀਏ। ਮੈਂ ਵਾਅਦਾ ਕਰਦਾ ਕਿ ਜੋ ਸਤਿਕਾਰ ਮੈਨੂੰ ਅੱਜ ਇੱਥੇ ਮਿਲਿਆ, ਮੈਂ ਇਹਦੇ ਬਦਲੇ ਵਿੱਚ ਜਿੰਨੀ ਡਿਊਟੀ ਪਹਿਲਾਂ ਕਰਦਾ ਉਸ ਤੋਂ ਵੀ ਵੱਧ ਡਿਊਟੀ ਵੱਧ ਮਿਹਨਤ ਨਾਲ ਕਰੂੰਗਾ ਆਪਣੇ Ludhiana ਸ਼ਹਿਰ ਵਾਸਤੇ। ਚਾਹੇ ਮੈਨੂੰ ਆਪਣੀ ਜਾਨ ਤੱਕ ਵਾਰਨੀ ਪੈ ਜਾਵੇ ਤਾਂ ਮੈਂ ਕਦੇ ਪਰਵਾਹ ਨਹੀਂ ਕਰੂੰਗਾ।
ਅੱਜ ਮਾਣਯੋਗ ACP ਸਰਦਾਰ ਗੁਰਦੇਵ ਸਿੰਘ ਜੀ ਦਾ Akalgarh Markit ਆਉਣ ਤੇ ਅਸੀਂ ਇਸ ਧ- ਧੰਨਵਾਦ ਤੇ ਸਵਾਗਤ ਕਰਦੇ ਹਾਂ। ਜੋ ਇਹਨਾਂ ਨੇ ਸਾਨੂੰ ਕੋਵਿਡ ਉੱਨੀ ਦੇ ਚੱਲਦਿਆਂ ਜੋ ਸਾਨੂੰ ਇੰਸਟਰਕਸ਼ਨਾਂ ਦਿੱਤੀਆਂ ਨੇ, ਅਸੀਂ ਉਹਦੀ ਪਾਲਣਾ ਕਰਾਂਗੇ ਤੇ ਜੋ ਸਾਨੂੰ ਹੋਰ ਟ੍ਰੈਫਿਕ ਦੀਆਂ ਕੁਝ ਪ੍ਰੋਬਲਮ ਸੀਗੀਆਂ, ਉਹ ਸਾਡੀਆਂ ਇਹਨਾਂ ਨਾਲ ਸਾਂਝੀਆਂ ਹੋਈਆਂ ਨੇ ਤੇ ਸਾਨੂੰ ਉਸ ਗੱਲ ਦਾ ਵੀ ਇਹਨਾਂ ਨੇ ਆਸ਼ਵਾਸਨ ਦਵਾਇਆ ਵੀ ਉਹਦੀ ਦੂਰ ਕੀਤਾ ਜਾਊਗਾ। ਇੰਨਾ ਕਹਿੰਦੇ ਹੋਏ ਧੰਨਵਾਦ ਜੀ।
ਅੱਜ ਸਾਡੇ ਵਿੱਚ ਆਏ ACP ਸਾਹਿਬ ਦਾ ਬਹੁਤ ਸਵਾਗਤ ਹੈ ਜੀ। ਉਹਨਾਂ ਨੇ ਸਾਡੇ ਆ ਕੇ ਸਾਡਾ ਮਾਰਕੀਟ ਦਾ ਮਾਣ ਵਧਾਇਆ। ਜੋ ਸਾਨੂੰ Punjab ਸਰਕਾਰ ਦੀ ਗਾਈਡਲਾਈਨ ਸੀ, ਅਸੀਂ ਬਖੂਬ ਉਹਨਾਂ ਨੂੰ ਨਿਭਾਇਆ ਤੇ ਸਰਕਾਰ ਸਰ ਨਾਲ ਅਸੀਂ ਸਾਂਝ ਵੀ ਕੀਤੀ ਤੇ ਸਾਡੀ ਮਾਰਕੀਟ 'ਚ ਆ ਰਹੀਆਂ, ਸਾਡੇ ਵਪਾਰੀਆਂ ਨੂੰ ਆ ਰਹੀਆਂ ਟ੍ਰੈਫਿਕ ਸਮੱਸਿਆਵਾਂ ਅਸੀਂ ਜਾਣੂ ਕਰਾਇਆ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਉਹ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਨਾਲ ਹੀ ਅਸੀਂ ਪੁਲਿਸ ਦਾ, Punjab ਪੁਲਿਸ, Punjab Traffic Police ਦਾ ਸਰ ਦਾ ਬਹੁਤ thanks ਕਰਦੇ ਹਾਂ ਵੀ ਉਹਨਾਂ ਨੇ ਸਾਡਾ ਅ, ਇਸ ਟਾਈਮ ਦੇ ਵਿੱਚ ਬਹੁਤ ਸਾਥ ਦਿੱਤਾ, ਲੁਧਿਆਣੇ ਨੂੰ ਬਚਾਉਣ ਦੇ ਵਿੱਚ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
इस मौके पर हरदीप सिंह हैप्पी, जसपाल सिंह, नवदीप सिंह, कमलदीप सिंह, हरजिंदर सिंह, गुरजिंदर सिंह, रमन बैंस, जसप्रीत सिंह, रमन, मिकी अनुजा और गुरप्रीत सिंह उपस्थित हुए। Ludhiana से हरजीत दुगरी की रिपोर्ट, S M Z News.